ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆੜ੍ਹਤੀ ਨੂੰ ਮਾਰਨ ਦੇ ਲਈ ਇਹਨਾਂ ਬਦਮਾਸ਼ਾਂ ਨੂੰ ਡੇਢ ਲੱਖ ਦੀ ਸੁਪਾਰੀ ਦਿੱਤੀ ਗਈ ਸੀ ਤੇ ਚੁਹੱਤਰ ਹਜ਼ਾਰ ਰੁਪਏ ਇਹਨਾਂ ਬਦਮਾਸ਼ਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਵੀ ਕਰਵਾ ਦਿੱਤੇ ਗਏ ਸੀ। ਚਾਰਾਂ ਨੂੰ ਫੜ ਲਿਆ ਗਿਆ ਹੈ ਤੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਵੀ ਇਹਨਾਂ ਦਾ ਮਿਲਿਆ। ਪਰ ਦੱਸ ਦਈਏ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਬੈਠੇ ਇੱਕ ਵਿਅਕਤੀ ਨੇ ਇਸ ਆੜ੍ਹਤੀ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਦੇ ਤਹਿਤ ਇਹਨਾਂ ਬਦਮਾਸ਼ਾਂ ਨੂੰ ਸੁਪਾਰੀ ਦਿੱਤੀ ਸੀ। ਸੋ ਦੱਸ ਦਈਏ, ਜੋ ਮੁਜਰਮ ਸ਼ਰਨਦੀਪ ਫੜਿਆ ਗਿਆ ਹੈ, ਉਸ ਦੇ ਕੋਲੋਂ ਪੁੱਛਗਿੱਛ ਹੋਈ ਹੈ। ਉਸਨੇ ਕਿਹਾ ਹੈ ਕਿ ਉਸਦੀ ਭੂਆ ਦਾ ਮੁੰਡਾ ਸੀ ਅੰਮ੍ਰਿਤਪਾਲ, ਜਿਸਨੇ ਕਿ ਉਸਦੀ ਗੱਲ ਅਮਰੀਕਾ ਦੇ ਵਿੱਚ ਰਹਿੰਦੇ ਮਨਰੂਪ ਸਿੰਘ ਦੇ ਨਾਲ ਕਰਵਾਈ ਸੀ। WhatsApp ਕਾਲ ਦੇ ਜ਼ਰੀਏ ਸਾਰੀ ਗੱਲ ਹੋਈ ਔਰ ਮਨਰੂਪ ਨੇ ਹੀ ਅੱਗੇ ਇਹ ਮੈਸੇਜ ਪਾਸ ਕੀਤਾ ਸੀ ਲਖਵਿੰਦਰ ਨੂੰ ਕਿ ਆੜ੍ਹਤੀ ਨੂੰ ਮਾਰਨਾ ਹੈ, ਇਸ ਦੇ ਬਦਲੇ ਡੇਢ ਲੱਖ ਰੁਪਈਆ ਵੀ ਦਿੱਤਾ ਜਾਵੇਗਾ ਤੇ ਜੋ ਵੀ ਵੈਪਨ ਜਾਂ ਹਥਿਆਰ ਚਾਹੀਦੇ ਹੈ ਉਹ ਵੀ ਮੁਹੱਈਆ ਕਰਵਾਏ ਜਾਣਗੇ। ਸੋ ਕੁਝ ਦਿਨ ਬਾਅਦ ਮਨਰੂਪ ਨੇ, ਜੋ ਕਿ ਅਮਰੀਕਾ ਦੇ ਵਿੱਚ ਬੈਠਾ, ਉਸਨੇ ਚੁਹੱਤਰ ਹਜ਼ਾਰ ਰੁਪਈਆ ਅੰਮ੍ਰਿਤਪਾਲ ਸਿੰਘ ਦੇ ਅਕਾਊਂਟ ਦੇ ਵਿੱਚ ਵੀ ਪਾ ਦਿੱਤੇ ਸੀ ਔਰ ਇਹ ਕਿਹਾ ਸੀ ਕਿ ਸਾਰੇ ਆਪਸ ਦੇ ਵਿੱਚ ਵੰਡ ਲਿਓ। ਸੋ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਦੋ ਨੂੰ ਦੋ ਦਿਨ ਦਾ ਰਿਮਾਂਡ ਵੀ ਮਿਲ ਗਿਆ ਹੈ। ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਮਨਰੂਪ ਨੇ ਕਿਸ ਮਕਸਦ ਦੇ ਨਾਲ ਉਸ ਆੜ੍ਹਤੀ ਦੀ ਸੁਪਾਰੀ ਦਿੱਤੀ ਸੀ। ਸੋ ਦੱਸ ਦਈਏ, ਉਨੱਤੀ ਜੂਨ ਦਾ ਇਹ ਪੂਰਾ ਮਾਮਲਾ ਹੈ, ਜਦੋਂ ਰਾਤ ਕਰੀਬ ਸਵਾ ਅੱਠ ਵਜੇ ਇਹ ਚਾਰੋਂ ਮੁਲਜ਼ਮ ਸਵਾਰ ਹੋ ਕੇ ਆਏ ਸੀ। ਆੜ੍ਹਤੀ ਲਖਵਿੰਦਰ ਸਿੰਘ ਮੱਲੀ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਤੇ ਉਸ ਫਾਇਰਿੰਗ ਦੇ ਵਿੱਚ ਉਹ ਆੜ੍ਹਤੀ ਜ਼ਖਮੀ ਵੀ ਹੋ ਗਿਆ ਸੀ। ਪੁਲਿਸ ਦਾ ਬਿਆਨ ਵੀ ਇਸ ਬਾਬਤ ਸਾਹਮਣੇ ਆਇਆ ਕਿ ਕੁਝ ਕਿਹਾ ਹੈ ਪੁਲਿਸ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਹਾਂਜੀ ਸਰ, ਕੀ ਮਾਮਲਾ ਕੀ ਮਾਮਲਾ ਸੀ?
ਕਰੀ ਉਨੱਤੀ, ਹਾਂਜੀ,
ਅੱਜ ਦੀ ਪ੍ਰੈਸ ਕਾਨਫਰੰਸ ਦਾ।
ਕੀ ਮਾਮਲਾ ਸਰ ਸਾਰਾ?
ਉਨੱਤੀ ਛੇ ਦੀ ਗੱਲ ਹੈਗੀ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਆੜ੍ਹਤ ਦੀ ਦੁਕਾਨ ਕਰਦਾ ਹੈ। ਇਹ ਨਡਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮਿਰਜ਼ਾਪੁਰ ਅਤੇ ਰਸਤੇ ਵਿੱਚ ਰੋਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ, ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀਗੀ। ਇਹਨੂੰ ਜਲੰਧਰ ਹੌਸਪੀਟਲ ਦਾਖਲ ਕਰਾਇਆ ਗਿਆ। ਇਹਦੇ ਬਿਆਨ ਲੈ ਕੇ ਇੱਥੇ ਪਰਚਾ ਰਜਿਸਟਰ ਕੀਤਾ ਗਿਆ ਤਿੰਨ ਸੌ ਸੱਤ ਦਾ, ਪੱਚੀ ਚੁਰੰਜਾ ਨਾਲ ਦਾ। ਤੋ ਇਹਦੇ ਸੰਬੰਧ ਵਿੱਚ ਮੈਡਮ ਵਤਸਲਾ ਗੁਪਤਾ, ਸਾਡੇ ਐਸ ਐਸ ਪੀ ਕਪੂਰਥਲਾ ਦੀ ਰਹਿਨੁਮਾਈ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ D S P Bhulath, S H O ਆਪਣੇ ਸੁਭਾਨਪੁਰ, ਸੀ ਏ ਟੀਮ ਸਾਡੀ ਸਾਰੀ ਜਿਹੜੀ ਹੈਗੀ ਹੈ, ਉਹ ਇੱਥੇ ਵਰਕਆਊਟ ਕੀਤਾ ਅਸੀਂ ਔਰ ਟੈਕਨੀਕਲ ਅਤੇ ਹਿਊਮਨ ਤਰੀਕੇ ਨਾਲ ਇਹਨੂੰ ਅਸੀਂ ਮੁਕੱਦਮੇ ਨੂੰ ਟਰੇਸ ਕੀਤਾ ਹੈ। ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ, ਉਹ ਢਿਲਵਾਂ ਥਾਣੇ ਦੇ ਸੰਗੋਜਲਾ ਪਿੰਡ ਹੈਗਾ, ਉੱਥੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਂ ਸ਼ਰਨਜੀਤ ਹੈ, ਇੱਕ ਦਾ ਪ੍ਰਭਜੋਤ ਹੈਗਾ, ਮਨਪ੍ਰੀਤ ਹੈਗਾ, ਹਰਪ੍ਰੀਤ ਹੈਗਾ। ਇਹ ਚਾਰ ਲੜਕੇ ਜਿਹੜੇ ਹੈਗੇ, ਚੌਵੀ ਤੋਂ ਸਤਾਈ ਸਾਲ ਦੀ ਇਹਨਾਂ ਦੀ ਉਮਰ ਹੈਗੀ। ਇਹਨਾਂ ਨੂੰ ਅਰੈਸਟ ਕੀਤਾ ਅਸੀਂ ਇਸ ਮੁਕੱਦਮੇ ਦੇ ਵਿੱਚ।
ਔਰ ਇਸ ਦੇ ਵਿੱਚ ਇੱਕ ਲੜਕਾ ਜਿਹੜਾ ਅੰਮ੍ਰਿਤਪਾਲ ਹੈਗਾ, ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਹੇ ਥਾਣੇ ਦੇ ਵਿੱਚ। ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ। ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਔਰ ਅੰਮ੍ਰਿਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨਰੂਪ ਹੈਗਾ, ਜੋ ਯੂ ਐਸ ਏ ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ। ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਸੁਪਾਰੀ ਦਿੱਤੀ ਸੀਗੀ ਔਰ ਇਹਦੇ ਵਿੱਚ ਡੇਢ ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀਗੀ, ਜਿਹਦੇ ਵਿੱਚੋਂ ਚੌ ਜਿਹਦੇ ਵਿੱਚੋਂ ਚੁਹੱਤਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈਗਾ।
ਸਰ, ਕੀ ਰੰਜਿਸ਼ ਕੀ ਸੀਗੀ ਵਿੱਚ?
ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਹੈਗਾ, ਜੋ ਅਹ, ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ।
ਮਨਰੂਪ ਮਨਰੂਪ ਅਮਰੀਕਾ ਵਾਲੇ ਦਾ?
ਅਮਰੂ ਉਹਦਾ ਕੋਈ ਰਿਸ਼ਤੇਦਾਰ ਸੀਗਾ, ਉਹਦੀ ਇਹਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈਗਾ।
ਠੀਕ ਹੈ ਜੀ। ਮੱਲੀ ਹੋਣਾ ਨਾਲ, ਠੀਕ ਹੈ।
ਹਾਂਜੀ, ਉਹ ਅੰਮ੍ਰਿਤਪਾਲ ਜਿਹੜਾ ਹੈਗਾ ਮੇਨ ਸੂਤਰਧਾਰ ਆ ਇਹਦੇ ਵਿੱਚ, ਜਿਹਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕਿਆਂ ਨਾਲ।
ਜੀ। ਜੀ।
ਇਹ ਮੋਹਰੇ ਆ ਜਿਹੜੇ ਚਾਰੇ ਜਣੇ ਹੈਗੇ, ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਏ ਕੀਤਾ ਸੀਗਾ। ਤੇ ਅੰਮ੍ਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ। ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਫਤੀਸ਼ ਨੂੰ ਅਸੀਂ ਪੂਰੀ ਕਰਾਂਗੇ, ਉਹ ਤੋਂ ਸਾਰੀ ਗੱਲ ਦਾ ਪਤਾ ਲੱਗੇਗਾ ਵੀ ਮਨਰੂਪ ਨੇ ਕਿਹਦੇ ਕਰਕੇ ਇਹ ਪੈਸੇ ਦਿੱਤੇ ਆ। ਸਿੱਧੇ ਤੌਰ 'ਤੇ ਹਜੇ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰਾਪਰਟੀ ਡਿਸਪਿਊਟ ਹੈਗਾ, ਜਿਹਦੇ ਕਰਕੇ ਇਹਨਾਂ ਨੇ ਸੁਪਾਰੀ ਦੇ ਕੇ ਇਹਨੂੰ ਗੋਲੀ ਮਰਵਾਈ।
ਸ਼ਰਨ ਸ਼ਰਨ ਦੀ ਸ਼ਰਨ
ਫਿਰ ਜੀ ਸਰ, ਪ੍ਰੋਫਾਈਲ ਇਹਨਾਂ ਦੀ ਕੀ ਆ?
ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਪ੍ਰੋਫਾਈਲ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਸੌ ਛੱਬੀ ਦਾ ਕੇਸ ਰਜਿਸਟਰ ਹੈਗਾ। ਬਾਕੀਆਂ ਦੇ ਖਿਲਾਫ, ਤਿੰਨਾਂ ਦੇ ਖਿਲਾਫ ਹਜੇ ਤੱਕ ਸਾਡੇ।
ਮਨਰੂਪ ਅਜੇ ਲੱਗ- ਜਿਹੜਾ ਅੰਮ੍ਰਿ ਉਹ ਹੈ ਸ਼ਰਨ ਹੈ ਤੇ ਮਨਰੂਪ ਤੇ ਅੰਮ੍ਰਿਤਪਾਲ ਆਪਸ 'ਚ ਕੀ ਰਿਲੇਟਿਵ ਨੇ?
ਇੱਕੋ ਪਿੰਡ ਦੇ ਰਹਿਣ ਵਾਲੇ ਨੇ, ਸੰਗੋਜਲਾ ਪਿੰਡ ਹੈਗਾ ਥਾਣਾ ਢਿਲਵਾਂ 'ਚ, ਇੱਕੋ ਪਿੰਡ ਦੇ ਰਹਿਣ ਵਾਲੇ ਆ, ਵਿਹਲੜ ਨੇ, ਚੌਵੀ ਤੋਂ ਲੈ ਕੇ ਸਤਾਈ ਸਾਲ ਦੀ ਉਮਰ ਹੈ।
ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਮਨਰੂਪ ਦਾ ਬੈਕਗ੍ਰਾਉਂਡ ਕੀ ਹੈ? ਹੈ ਕੁਛ ਸਾਹਮਣੇ ਜਿਹੜਾ ਮੈਂ?
ਮਨਰੂਪ ਦਾ ਹਜੇ ਇਹਨੂੰ ਕਰ ਰਹੇ ਹਾਂ ਤਸਦੀਕ ਅਸੀਂ ਇਨਵੈਸਟੀਗੇਸ਼ਨ ਦੇ
ਠੀਕ ਹੈ।
ਬਰਾਮਦੀ ਸਰ, ਬਰਾਮਦੀ ਜੀ ਹੋਈ?
ਤਹਿਤ। ਇੱਕ ਮੋਟਰਸਾਈਕਲ ਆ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ, ਅਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ, ਜਿਹੜਾ ਕਿ ਉੱਥੋਂ ਜਗਰੂਪ ਨੇ ਹੀ ਇਹਨਾਂ ਨੂੰ ਟੈਲੀਫੋਨ 'ਤੇ ਮਨਰੂਪ ਨੇ ਭੇਜਿਆ ਸੀਗਾ।
ਮਨਰੂਪ ਨੇ ਮਨਰੂਪ ਨੇ, ਠੀਕ ਹੈ। ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਲਿਆ?
ਇਹਨਾਂ ਦਾ ਰਿਮਾਂਡ ਹਾਂਜੀ ਛੇ ਛੇ ਨੂੰ ਅਰੈਸਟ ਕੀਤੇ ਸੀਗੇ, ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਅਤੇ ਇਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਇਹ ਨਸ਼ੇ ਨੁਸ਼ੇ ਦੇ ਤਾਂ ਆਦੀ ਆ?
Thank you. ਹਾਂ, ਨਸ਼ਾ ਵੀ ਕਰਦਾ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇੱਕ ਖਬਰ ਆਈ ਸੀ ਡੇਢ ਮਹੀਨੇ ਪਹਿਲਾਂ, ਨਡਾਲਾ ਦੇ ਇੱਕ ਆੜਤੀ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਆੜਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਸੀ। ਉਸਦੇ ਘਰ ਦੇ ਬਾਹਰ ਫਾਇਰਿੰਗ ਦੀ ਜੋ ਘਟਨਾ ਹੋਈ ਸੀ ਉਸ ਦੇ ਵਿੱਚ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਪਡੇਟ ਸਾਹਮਣੇ ਆਈ ਹੈ। ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਕਪੂਰਥਲਾ ਪੁਲਿਸ ਨੇ ਔਰ ਵੱਡਾ ਖੁਲਾਸਾ ਕੀਤਾ ਕਿ ਆੜਤੀ ਨੂੰ ਮਾਰਨ ਦੇ ਹੁਕਮ ਦਰਅਸਲ ਅਮਰੀਕਾ ਤੋਂ ਆਏ ਸੀ। ਨਾ ਸਿਰਫ ਹੁਕਮ ਆਏ ਸੀ, ਬਲਕਿ ਇਹ ਵੀ ਕਿਹਾ ਗਿਆ ਸੀ ਹਥਿਆਰ ਵੀ ਅਵੇਲੇਬਲ ਕਰਾਵਾਂਗੇ, ਪੈਸੇ ਵੀ ਦੇਵਾਂਗੇ, ਪਰ ਆੜਤੀ ਦਾ ਕੰਮ ਖਤਮ ਕਰਨਾ ਚਾਹੀਦਾ ਹੈ। ਕੀ ਇਹ ਪੂਰਾ ਮਾਮਲਾ ਹੈ ਤੇ ਕਿਸਨੇ ਅਮਰੀਕਾ ਤੋਂ ਉਸ ਆੜਤੀ ਨੂੰ ਮਾਰਨ ਦੇ ਹੁਕਮ ਦਿੱਤੇ ਸੀ, ਇਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਦਰਅਸਲ ਕਪੂਰਥਲਾ ਦੇ ਕਸਬਾ ਨਡਾਲਾ ਦੇ ਵਿੱਚ ਡੇਢ ਮਹੀਨੇ ਪਹਿਲਾਂ ਆੜਤੀ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਚਾਰ ਮੁੰਡੇ ਜਾਂ ਚਾਰ ਬਦਮਾਸ਼ ਬਾਈਕ ਤੇ ਸਵਾਰ ਹੋ ਕੇ ਆਏ ਸੀ, ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਔਰ ਫਿਰ ਫਰਾਰ ਹੋ ਗਏ ਸੀ। ਚਾਰ ਮੁਲਜ਼ਮਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਸੋ ਦੱਸ ਦਈਏ, ਪੁਲਿਸ ਨੇ ਇਸ ਪੂਰੀ ਖਬਰ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆੜ੍ਹਤੀ ਨੂੰ ਮਾਰਨ ਦੇ ਲਈ ਇਹਨਾਂ ਬਦਮਾਸ਼ਾਂ ਨੂੰ ਡੇਢ ਲੱਖ ਦੀ ਸੁਪਾਰੀ ਦਿੱਤੀ ਗਈ ਸੀ ਤੇ ਚੁਹੱਤਰ ਹਜ਼ਾਰ ਰੁਪਏ ਇਹਨਾਂ ਬਦਮਾਸ਼ਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਵੀ ਕਰਵਾ ਦਿੱਤੇ ਗਏ ਸੀ। ਚਾਰਾਂ ਨੂੰ ਫੜ ਲਿਆ ਗਿਆ ਹੈ ਤੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਵੀ ਇਹਨਾਂ ਦਾ ਮਿਲਿਆ। ਪਰ ਦੱਸ ਦਈਏ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਬੈਠੇ ਇੱਕ ਵਿਅਕਤੀ ਨੇ ਇਸ ਆੜ੍ਹਤੀ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਦੇ ਤਹਿਤ ਇਹਨਾਂ ਬਦਮਾਸ਼ਾਂ ਨੂੰ ਸੁਪਾਰੀ ਦਿੱਤੀ ਸੀ। ਸੋ ਦੱਸ ਦਈਏ, ਜੋ ਮੁਜਰਮ ਸ਼ਰਨਦੀਪ ਫੜਿਆ ਗਿਆ ਹੈ, ਉਸ ਦੇ ਕੋਲੋਂ ਪੁੱਛਗਿੱਛ ਹੋਈ ਹੈ। ਉਸਨੇ ਕਿਹਾ ਹੈ ਕਿ ਉਸਦੀ ਭੂਆ ਦਾ ਮੁੰਡਾ ਸੀ ਅੰਮ੍ਰਿਤਪਾਲ, ਜਿਸਨੇ ਕਿ ਉਸਦੀ ਗੱਲ ਅਮਰੀਕਾ ਦੇ ਵਿੱਚ ਰਹਿੰਦੇ ਮਨਰੂਪ ਸਿੰਘ ਦੇ ਨਾਲ ਕਰਵਾਈ ਸੀ। WhatsApp ਕਾਲ ਦੇ ਜ਼ਰੀਏ ਸਾਰੀ ਗੱਲ ਹੋਈ ਔਰ ਮਨਰੂਪ ਨੇ ਹੀ ਅੱਗੇ ਇਹ ਮੈਸੇਜ ਪਾਸ ਕੀਤਾ ਸੀ ਲਖਵਿੰਦਰ ਨੂੰ ਕਿ ਆੜ੍ਹਤੀ ਨੂੰ ਮਾਰਨਾ ਹੈ, ਇਸ ਦੇ ਬਦਲੇ ਡੇਢ ਲੱਖ ਰੁਪਈਆ ਵੀ ਦਿੱਤਾ ਜਾਵੇਗਾ ਤੇ ਜੋ ਵੀ ਵੈਪਨ ਜਾਂ ਹਥਿਆਰ ਚਾਹੀਦੇ ਹੈ ਉਹ ਵੀ ਮੁਹੱਈਆ ਕਰਵਾਏ ਜਾਣਗੇ। ਸੋ ਕੁਝ ਦਿਨ ਬਾਅਦ ਮਨਰੂਪ ਨੇ, ਜੋ ਕਿ ਅਮਰੀਕਾ ਦੇ ਵਿੱਚ ਬੈਠਾ, ਉਸਨੇ ਚੁਹੱਤਰ ਹਜ਼ਾਰ ਰੁਪਈਆ ਅੰਮ੍ਰਿਤਪਾਲ ਸਿੰਘ ਦੇ ਅਕਾਊਂਟ ਦੇ ਵਿੱਚ ਵੀ ਪਾ ਦਿੱਤੇ ਸੀ ਔਰ ਇਹ ਕਿਹਾ ਸੀ ਕਿ ਸਾਰੇ ਆਪਸ ਦੇ ਵਿੱਚ ਵੰਡ ਲਿਓ। ਸੋ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਦੋ ਨੂੰ ਦੋ ਦਿਨ ਦਾ ਰਿਮਾਂਡ ਵੀ ਮਿਲ ਗਿਆ ਹੈ। ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਮਨਰੂਪ ਨੇ ਕਿਸ ਮਕਸਦ ਦੇ ਨਾਲ ਉਸ ਆੜ੍ਹਤੀ ਦੀ ਸੁਪਾਰੀ ਦਿੱਤੀ ਸੀ। ਸੋ ਦੱਸ ਦਈਏ, ਉਨੱਤੀ ਜੂਨ ਦਾ ਇਹ ਪੂਰਾ ਮਾਮਲਾ ਹੈ, ਜਦੋਂ ਰਾਤ ਕਰੀਬ ਸਵਾ ਅੱਠ ਵਜੇ ਇਹ ਚਾਰੋਂ ਮੁਲਜ਼ਮ ਬਾਈਕ ਤੇ ਸਵਾਰ ਹੋ ਕੇ ਆਏ ਸੀ। ਆੜ੍ਹਤੀ ਲਖਵਿੰਦਰ ਸਿੰਘ ਮੱਲੀ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਤੇ ਉਸ ਫਾਇਰਿੰਗ ਦੇ ਵਿੱਚ ਉਹ ਆੜ੍ਹਤੀ ਜ਼ਖਮੀ ਵੀ ਹੋ ਗਿਆ ਸੀ। ਪੁਲਿਸ ਦਾ ਬਿਆਨ ਵੀ ਇਸ ਬਾਬਤ ਸਾਹਮਣੇ ਆਇਆ ਕਿ ਕੁਝ ਕਿਹਾ ਹੈ ਪੁਲਿਸ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਮੇਰੇ ਕੋਲ ਨਹੀਂ
ਹਾਂਜੀ ਸਰ, ਕੀ ਮਾਮਲਾ ਕੀ ਮਾਮਲਾ ਸੀ?
ਕਰੀ ਉਨੱਤੀ ਹਾਂਜੀ
ਰੋਲ। ਕੀ ਮਾਮਲਾ ਸਰ ਸਾਰਾ?
ਉਨੱਤੀ ਛੇ ਦੀ ਗੱਲ ਹੈਗੀ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਆੜ੍ਹਤ ਦੀ ਦੁਕਾਨ ਕਰਦਾ ਹੈ। ਇਹ ਨਡਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮਿਰਜ਼ਾਪੁਰ ਤੇ ਰਸਤੇ ਵਿੱਚ ਰੋਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ, ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀਗੀ। ਇਹਨੂੰ ਜਲੰਧਰ ਹਸਪੀਟਲ ਦਾਖਲ ਕਰਾਇਆ ਗਿਆ। ਇਹਦੇ ਬਿਆਨ ਲੈ ਕੇ ਇੱਥੇ ਪਰਚਾ ਰਜਿਸਟਰ ਕੀਤਾ ਗਿਆ ਤਿੰਨ ਸੌ ਸੱਤ ਦਾ ਪੱਚੀ ਚੁਰੰਜਾ ਨਾਲ ਦਾ। ਤੋ ਇਹਦੇ ਸੰਬੰਧ ਵਿੱਚ ਮੈਡਮ ਵਤਸਲਾ ਗੁਪਤਾ, ਸਾਡੇ ਐਸ ਐਸ ਪੀ ਕਪੂਰਥਲਾ ਦੀ ਰਹਿਨੁਮਾਈ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ, D S P Bhulath, S H O ਆਪਣੇ ਸੁਭਾਨਪੁਰ, ਸੀ ਏ ਟੀਮ ਸਾਡੀ ਸਾਰੀ ਜਿਹੜੀ ਹੈਗੀ ਹੈ, ਉਹ ਇੱਥੇ ਵਰਕਆਊਟ ਕੀਤਾ ਅਸੀਂ ਔਰ ਟੈਕਨੀਕਲ ਅਤੇ ਹਿਊਮਨ ਤਰੀਕੇ ਨਾਲ ਇਹਨੂੰ ਅਸੀਂ ਮੁਕੱਦਮੇ ਨੂੰ ਟਰੇਸ ਕੀਤਾ ਹੈ। ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ, ਉਹ ਢਿਲਵਾਂ ਥਾਣੇ ਦੇ ਸੰਗੋਜਲਾ ਪਿੰਡ ਹੈਗਾ, ਉੱਥੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਂ ਸ਼ਰਨਜੀਤ ਹੈ, ਇੱਕ ਦਾ ਪ੍ਰਭਜੋਤ ਹੈਗਾ, ਮਨਪ੍ਰੀਤ ਹੈਗਾ, ਹਰਪ੍ਰੀਤ ਹੈਗਾ। ਇਹ ਚਾਰ ਲੜਕੇ ਜਿਹੜੇ ਹੈਗੇ, ਚੌਵੀ ਤੋਂ ਸਤਾਈ ਸਾਲ ਦੀ ਇਹਨਾਂ ਦੀ ਉਮਰ ਹੈਗੀ। ਇਹਨਾਂ ਨੂੰ ਅਰੈਸਟ ਕੀਤਾ ਅਸੀਂ ਇਸ ਮੁਕੱਦਮੇ ਦੇ ਵਿੱਚ।
ਔਰ ਇਸ ਦੇ ਵਿੱਚ ਇੱਕ ਲੜਕਾ ਜਿਹੜਾ ਅੰਮ੍ਰਿਤਪਾਲ ਹੈਗਾ, ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਹੇ ਥਾਣੇ ਦੇ ਵਿੱਚ। ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ। ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਔਰ ਅੰਮ੍ਰਿਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨਰੂਪ ਹੈਗਾ, ਜੋ ਯੂ ਐਸ ਏ ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ। ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਸੁਪਾਰੀ ਦਿੱਤੀ ਸੀਗੀ ਔਰ ਇਹਦੇ ਵਿੱਚ ਡੇਢ ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀ, ਜਿਹਦੇ ਵਿੱਚੋਂ ਚੌ ਜਿਹਦੇ ਵਿੱਚੋਂ ਚੁਹੱਤਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈਗਾ।
ਸਰ, ਕੀ ਰੰਜਿਸ਼ ਕੀ ਸੀਗੀ ਵਿੱਚ?
ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਹੈਗਾ, ਜੋ ਅਹ, ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ।
ਮਨਰੂਪ ਮਨਰੂਪ ਅਮਰੀਕਾ ਵਾਲੇ ਦਾ?
ਅਮਰੂ ਉਹਦਾ ਕੋਈ ਰਿਸ਼ਤੇਦਾਰ ਸੀਗਾ, ਉਹਦੀ ਇਹਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈਗਾ।
ਠੀਕ ਹੈ ਜੀ। ਮੱਲੀ ਹੋਣਾ ਨਾਲ, ਠੀਕ ਹੈ।
ਹਾਂਜੀ, ਉਹ ਅੰਮ੍ਰਿਤਪਾਲ ਜਿਹੜਾ ਹੈਗਾ ਮੇਨ ਸੂਤਰਧਾਰ ਆ ਇਹਦੇ ਵਿੱਚ, ਜਿਹਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕਿਆਂ ਨਾਲ।
ਜੀ। ਜੀ।
ਇਹ ਮੋਹਰੇ ਆ ਜਿਹੜੇ ਚਾਰੇ ਜਣੇ ਹੈਗੇ, ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਏ ਕੀਤਾ ਸੀਗਾ। ਤੇ ਅੰਮ੍ਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ। ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਫਤੀਸ਼ ਨੂੰ ਅਸੀਂ ਪੂਰੀ ਕਰਾਂਗੇ, ਉਹ ਤੋਂ ਸਾਰੀ ਗੱਲ ਦਾ ਪਤਾ ਲੱਗੇਗਾ ਵੀ ਮਨਰੂਪ ਨੇ ਕਿਹਦੇ ਕਰਕੇ ਇਹ ਪੈਸੇ ਦਿੱਤੇ ਆ। ਸਿੱਧੇ ਤੌਰ 'ਤੇ ਹਜੇ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰਾਪਰਟੀ ਡਿਸਪਿਊਟ ਹੈਗਾ, ਜਿਹਦੇ ਕਰਕੇ ਇਹਨਾਂ ਨੇ ਸੁਪਾਰੀ ਦੇ ਕੇ ਇਹਨੂੰ ਗੋਲੀ ਮਰਵਾਈ।
ਸ਼ਰਨ ਸ਼ਰਨ ਦੀ ਸ਼ਰ
ਫਿਰ ਜੀ ਸਰ, ਪ੍ਰੋਫਾਈਲ ਇਹਨਾਂ ਦੀ ਕੀ ਆ?
ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਪ੍ਰੋਫਾਈਲ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਸੌ ਛੱਬੀ ਦਾ ਕੇਸ ਰਜਿਸਟਰ ਹੈਗਾ। ਬਾਕੀਆਂ ਦੇ ਖਿਲਾਫ, ਤਿੰਨਾਂ ਦੇ ਖਿਲਾਫ ਹਜੇ ਤੱਕ ਸਾਡੇ।
ਮਨਰੂਪ ਅਜੇ ਲੱਗ- ਜਿਹੜਾ ਅੰਮ੍ਰਿ ਉਹ ਹੈ ਸ਼ਰਨ ਹੈ ਤੇ ਮਨਰੂਪ ਤੇ ਅੰਮ੍ਰਿਤਪਾਲ ਆਪਸ 'ਚ ਕੀ ਰਿਲੇਟਿਵ ਨੇ?
ਇੱਕੋ ਪਿੰਡ ਦੇ ਰਹਿਣ ਵਾਲੇ ਨੇ, ਸੰਗੋਜਲਾ ਪਿੰਡ ਹੈਗਾ ਥਾਣਾ ਢਿਲਵਾਂ 'ਚ, ਇੱਕੋ ਪਿੰਡ ਦੇ ਰਹਿਣ ਵਾਲੇ ਆ, ਵਿਹਲੜ ਨੇ, ਚੌਵੀ ਤੋਂ ਲੈ ਕੇ ਸਤਾਈ ਸਾਲ ਦੀ ਉਮਰ ਹੈ।
ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਮਨਰੂਪ ਦਾ ਬੈਕਗ੍ਰਾਉਂਡ ਕੀ ਹੈ? ਹੈ ਕੁਛ ਸਾਹਮਣੇ ਜਿਹੜਾ ਅਮਰੀਕਾ?
ਮਨਰੂਪ ਦਾ ਹਜੇ ਇਹਨੂੰ ਕਰ ਰਹੇ ਹਾਂ ਤਸਦੀਕ ਅਸੀਂ ਇਨਵੈਸਟੀਗੇਸ਼ਨ ਦੇ
ਠੀਕ ਹੈ।
ਬਰਾਮਦੀ ਸਰ, ਬਰਾਮਦੀ ਜੀ ਹੋਈ?
ਤਹਿਤ। ਇੱਕ ਮੋਟਰਸਾਈਕਲ ਆ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ, ਅਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ, ਜਿਹੜਾ ਕਿ ਉੱਥੋਂ ਜਗਰੂਪ ਨੇ ਹੀ ਇਹਨਾਂ ਨੂੰ ਟੈਲੀਫੋਨ 'ਤੇ ਮਨਰੂਪ ਨੇ ਭੇਜਿਆ ਸੀਗਾ।
ਮਨਰੂਪ ਨੇ ਮਨਰੂਪ ਨੇ, ਠੀਕ ਹੈ। ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਲਿਆ?
ਇਹਨਾਂ ਦਾ ਰਿਮਾਂਡ, ਹਾਂਜੀ, ਛੇ ਛੇ ਨੂੰ ਅਰੈਸਟ ਕੀਤੇ ਸੀਗੇ, ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਅਤੇ ਇਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਇਹ ਨਸ਼ੇ ਨੁਸ਼ੇ ਦੇ ਤਾਂ ਆਦੀ ਆ?
Thank you. ਹਾਂ, ਨਸ਼ਾ ਵੀ ਕਰਦਾ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇੱਕ ਖਬਰ ਆਈ ਸੀ ਡੇਢ ਮਹੀਨੇ ਪਹਿਲਾਂ, ਨਡਾਲਾ ਦੇ ਇੱਕ ਆੜਤੀ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਆੜਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਸੀ। ਉਸਦੇ ਘਰ ਦੇ ਬਾਹਰ ਫਾਇਰਿੰਗ ਦੀ ਜੋ ਘਟਨਾ ਹੋਈ ਸੀ ਉਸ ਦੇ ਵਿੱਚ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਪਡੇਟ ਸਾਹਮਣੇ ਆਈ ਹੈ। ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਕਪੂਰਥਲਾ ਪੁਲਿਸ ਨੇ ਔਰ ਵੱਡਾ ਖੁਲਾਸਾ ਕੀਤਾ ਕਿ ਆੜਤੀ ਨੂੰ ਮਾਰਨ ਦੇ ਹੁਕਮ ਦਰਅਸਲ ਅਮਰੀਕਾ ਤੋਂ ਆਏ ਸੀ। ਨਾ ਸਿਰਫ ਹੁਕਮ ਆਏ ਸੀ, ਬਲਕਿ ਇਹ ਵੀ ਕਿਹਾ ਗਿਆ ਸੀ ਹਥਿਆਰ ਵੀ ਅਵੇਲੇਬਲ ਕਰਾਵਾਂਗੇ, ਪੈਸੇ ਵੀ ਦੇਵਾਂਗੇ, ਪਰ ਆੜਤੀ ਦਾ ਕੰਮ ਖਤਮ ਕਰਨਾ ਚਾਹੀਦਾ ਹੈ। ਕੀ ਇਹ ਪੂਰਾ ਮਾਮਲਾ ਹੈ ਤੇ ਕਿਸਨੇ ਅਮਰੀਕਾ ਤੋਂ ਉਸ ਆੜਤੀ ਨੂੰ ਮਾਰਨ ਦੇ ਹੁਕਮ ਦਿੱਤੇ ਸੀ, ਇਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਦਰਅਸਲ ਕਪੂਰਥਲਾ ਦੇ ਕਸਬਾ ਨਡਾਲਾ ਦੇ ਵਿੱਚ ਡੇਢ ਮਹੀਨੇ ਪਹਿਲਾਂ ਆੜਤੀ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਚਾਰ ਮੁੰਡੇ ਜਾਂ ਚਾਰ ਬਦਮਾਸ਼ ਬਾਈਕ ਤੇ ਸਵਾਰ ਹੋ ਕੇ ਆਏ ਸੀ, ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਔਰ ਫਿਰ ਫਰਾਰ ਹੋ ਗਏ ਸੀ। ਚਾਰ ਮੁਲਜ਼ਮਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਸੋ ਦੱਸ ਦਈਏ, ਪੁਲਿਸ ਨੇ ਇਸ ਪੂਰੀ ਖਬਰ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆੜ੍ਹਤੀ ਨੂੰ ਮਾਰਨ ਦੇ ਲਈ ਇਹਨਾਂ ਬਦਮਾਸ਼ਾਂ ਨੂੰ ਡੇਢ ਲੱਖ ਦੀ ਸੁਪਾਰੀ ਦਿੱਤੀ ਗਈ ਸੀ ਤੇ ਚੁਹੱਤਰ ਹਜ਼ਾਰ ਰੁਪਏ ਇਹਨਾਂ ਬਦਮਾਸ਼ਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਵੀ ਕਰਵਾ ਦਿੱਤੇ ਗਏ ਸੀ। ਚਾਰਾਂ ਨੂੰ ਫੜ ਲਿਆ ਗਿਆ ਹੈ ਤੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਵੀ ਇਹਨਾਂ ਦਾ ਮਿਲਿਆ। ਪਰ ਦੱਸ ਦਈਏ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਬੈਠੇ ਇੱਕ ਵਿਅਕਤੀ ਨੇ ਇਸ ਆੜ੍ਹਤੀ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਦੇ ਤਹਿਤ ਇਹਨਾਂ ਬਦਮਾਸ਼ਾਂ ਨੂੰ ਸੁਪਾਰੀ ਦਿੱਤੀ ਸੀ। ਸੋ ਦੱਸ ਦਈਏ, ਜੋ ਮੁਜਰਮ ਸ਼ਰਨਦੀਪ ਫੜਿਆ ਗਿਆ ਹੈ, ਉਸ ਦੇ ਕੋਲੋਂ ਪੁੱਛਗਿੱਛ ਹੋਈ ਹੈ। ਉਸਨੇ ਕਿਹਾ ਹੈ ਕਿ ਉਸਦੀ ਭੂਆ ਦਾ ਮੁੰਡਾ ਸੀ ਅੰਮ੍ਰਿਤਪਾਲ, ਜਿਸਨੇ ਕਿ ਉਸਦੀ ਗੱਲ ਅਮਰੀਕਾ ਦੇ ਵਿੱਚ ਰਹਿੰਦੇ ਮਨਰੂਪ ਸਿੰਘ ਦੇ ਨਾਲ ਕਰਵਾਈ ਸੀ। WhatsApp ਕਾਲ ਦੇ ਜ਼ਰੀਏ ਸਾਰੀ ਗੱਲ ਹੋਈ ਔਰ ਮਨਰੂਪ ਨੇ ਹੀ ਅੱਗੇ ਇਹ ਮੈਸੇਜ ਪਾਸ ਕੀਤਾ ਸੀ ਲਖਵਿੰਦਰ ਨੂੰ ਕਿ ਆੜ੍ਹਤੀ ਨੂੰ ਮਾਰਨਾ ਹੈ, ਇਸ ਦੇ ਬਦਲੇ ਡੇਢ ਲੱਖ ਰੁਪਈਆ ਵੀ ਦਿੱਤਾ ਜਾਵੇਗਾ ਤੇ ਜੋ ਵੀ ਵੈਪਨ ਜਾਂ ਹਥਿਆਰ ਚਾਹੀਦੇ ਹੈ ਉਹ ਵੀ ਮੁਹੱਈਆ ਕਰਵਾਏ ਜਾਣਗੇ। ਸੋ ਕੁਝ ਦਿਨ ਬਾਅਦ ਮਨਰੂਪ ਨੇ, ਜੋ ਕਿ ਅਮਰੀਕਾ ਦੇ ਵਿੱਚ ਬੈਠਾ, ਉਸਨੇ ਚੁਹੱਤਰ ਹਜ਼ਾਰ ਰੁਪਈਆ ਅੰਮ੍ਰਿਤਪਾਲ ਸਿੰਘ ਦੇ ਅਕਾਊਂਟ ਦੇ ਵਿੱਚ ਵੀ ਪਾ ਦਿੱਤੇ ਸੀ ਔਰ ਇਹ ਕਿਹਾ ਸੀ ਕਿ ਸਾਰੇ ਆਪਸ ਦੇ ਵਿੱਚ ਵੰਡ ਲਿਓ। ਸੋ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਦੋ ਨੂੰ ਦੋ ਦਿਨ ਦਾ ਰਿਮਾਂਡ ਵੀ ਮਿਲ ਗਿਆ ਹੈ। ਅਗਲੀ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਮਨਰੂਪ ਨੇ ਕਿਸ ਮਕਸਦ ਦੇ ਨਾਲ ਉਸ ਆੜ੍ਹਤੀ ਦੀ ਸੁਪਾਰੀ ਦਿੱਤੀ ਸੀ। ਸੋ ਦੱਸ ਦਈਏ, ਉਨੱਤੀ ਜੂਨ ਦਾ ਇਹ ਪੂਰਾ ਮਾਮਲਾ ਹੈ, ਜਦੋਂ ਰਾਤ ਕਰੀਬ ਸਵਾ ਅੱਠ ਵਜੇ ਇਹ ਚਾਰੋਂ ਮੁਲਜ਼ਮ ਬਾਈਕ ਤੇ ਸਵਾਰ ਹੋ ਕੇ ਆਏ ਸੀ। ਆੜ੍ਹਤੀ ਲਖਵਿੰਦਰ ਸਿੰਘ ਮੱਲੀ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਤੇ ਉਸ ਫਾਇਰਿੰਗ ਦੇ ਵਿੱਚ ਉਹ ਆੜ੍ਹਤੀ ਜ਼ਖਮੀ ਵੀ ਹੋ ਗਿਆ ਸੀ। ਪੁਲਿਸ ਦਾ ਬਿਆਨ ਵੀ ਇਸ ਬਾਬਤ ਸਾਹਮਣੇ ਆਇਆ ਕਿ ਕੁਝ ਕਿਹਾ ਹੈ ਪੁਲਿਸ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਪਤਾ ਨਹੀਂ ਫੇ
ਹਾਂਜੀ ਸਰ, ਕੀ ਮਾਮਲਾ ਕੀ ਮਾਮਲਾ ਸੀ?
ਕਰੀ ਉਨੱਤੀ ਹਾਂਜੀ
ਕੀ ਮਾਮਲਾ ਸਰ ਸਾਰਾ?
ਉਨੱਤੀ ਛੇ ਦੀ ਗੱਲ ਹੈਗੀ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਆੜ੍ਹਤ ਦੀ ਦੁਕਾਨ ਕਰਦਾ ਹੈ। ਇਹ ਨਡਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮਿਰਜ਼ਾਪੁਰ ਤੇ ਰਸਤੇ ਵਿੱਚ ਰੋਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ, ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀਗੀ। ਇਹਨੂੰ ਜਲੰਧਰ ਹਸਪੀਟਲ ਦਾਖਲ ਕਰਾਇਆ ਗਿਆ। ਇਹਦੇ ਬਿਆਨ ਲੈ ਕੇ ਇੱਥੇ ਪਰਚਾ ਰਜਿਸਟਰ ਕੀਤਾ ਗਿਆ ਤਿੰਨ ਸੌ ਸੱਤ ਦਾ ਪੱਚੀ ਚੁਰੰਜਾ ਨਾਲ ਦਾ। ਤੋ ਇਹਦੇ ਸੰਬੰਧ ਵਿੱਚ ਮੈਡਮ ਵਤਸਲਾ ਗੁਪਤਾ, ਸਾਡੇ ਐਸ ਐਸ ਪੀ ਕਪੂਰਥਲਾ ਦੀ ਰਹਿਨੁਮਾਈ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ D S P Bhulath, S H O ਆਪਣੇ ਸੁਭਾਨਪੁਰ, ਸੀ ਏ ਟੀਮ ਸਾਡੀ ਸਾਰੀ ਜਿਹੜੀ ਹੈਗੀ ਹੈ, ਉਹ ਇੱਥੇ ਵਰਕਆਊਟ ਕੀਤਾ ਅਸੀਂ ਔਰ ਟੈਕਨੀਕਲ ਅਤੇ ਹਿਊਮਨ ਤਰੀਕੇ ਨਾਲ ਇਹਨੂੰ ਅਸੀਂ ਮੁਕੱਦਮੇ ਨੂੰ ਟਰੇਸ ਕੀਤਾ ਹੈ। ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ, ਉਹ ਢਿਲਵਾਂ ਥਾਣੇ ਦੇ ਸੰਗੋਜਲਾ ਪਿੰਡ ਹੈਗਾ, ਉੱਥੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਂ ਸ਼ਰਨਜੀਤ ਹੈ, ਇੱਕ ਦਾ ਪ੍ਰਭਜੋਤ ਹੈਗਾ, ਮਨਪ੍ਰੀਤ ਹੈਗਾ, ਹਰਪ੍ਰੀਤ ਹੈਗਾ। ਇਹ ਚਾਰ ਲੜਕੇ ਜਿਹੜੇ ਹੈਗੇ ਚੌਵੀ ਤੋਂ ਸਤਾਈ ਸਾਲ ਦੀ ਇਹਨਾਂ ਦੀ ਉਮਰ ਹੈਗੀ। ਇਹਨਾਂ ਨੂੰ ਅਰੈਸਟ ਕੀਤਾ ਅਸੀਂ ਇਸ ਮੁਕੱਦਮੇ ਦੇ ਵਿੱਚ।
ਔਰ ਇਸ ਦੇ ਵਿੱਚ ਇੱਕ ਲੜਕਾ ਜਿਹੜਾ ਅੰਮ੍ਰਿਤਪਾਲ ਹੈਗਾ, ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਹੇ ਥਾਣੇ ਦੇ ਵਿੱਚ। ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ। ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਔਰ ਅੰਮ੍ਰਿਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨਰੂਪ ਹੈਗਾ, ਜੋ ਯੂ ਐਸ ਏ ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ। ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਸੁਪਾਰੀ ਦਿੱਤੀ ਸੀਗੀ ਔਰ ਇਹਦੇ ਵਿੱਚ ਡੇਢ ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀ, ਜਿਹਦੇ ਵਿੱਚੋਂ ਚੌ ਜਿਹਦੇ ਵਿੱਚੋਂ ਚੁਹੱਤਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈਗਾ।
ਸਰ, ਕੀ ਰੰਜਿਸ਼ ਕੀ ਸੀਗੀ ਵਿੱਚ?
ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਹੈਗਾ, ਜੋ ਅਹ, ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ।
ਮਨਰੂਪ ਹੁਣ ਮਨਰੂਪ ਅਮਰੀਕਾ ਵਾਲੇ ਦਾ?
ਅਮਰੂ ਉਹਦਾ ਕੋਈ ਰਿਸ਼ਤੇਦਾਰ ਸੀਗਾ, ਉਹਦੀ ਇਹਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈਗਾ।
ਠੀਕ ਹੈ ਜੀ। ਮੱਲੀ ਹੋਣਾ ਦਾ, ਠੀਕ ਹੈ।
ਹਾਂਜੀ, ਉਹ ਅੰਮ੍ਰਿਤਪਾਲ ਜਿਹੜਾ ਹੈਗਾ ਮੇਨ ਸੂਤਰਧਾਰ ਆ ਇਹਦੇ ਵਿੱਚ, ਜਿਹਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕਿਆਂ ਨਾਲ।
ਜੀ। ਜੀ।
ਇਹ ਮੋਹਰੇ ਆ ਜਿਹੜੇ ਚਾਰੇ ਜਣੇ ਹੈਗੇ, ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਏ ਕੀਤਾ ਸੀਗਾ ਤੇ ਅੰਮ੍ਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ। ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਫਤੀਸ਼ ਨੂੰ ਅਸੀਂ ਪੂਰੀ ਕਰਾਂਗੇ, ਉਹ ਤੋਂ ਸਾਰੀ ਗੱਲ ਦਾ ਪਤਾ ਲੱਗੇਗਾ ਵੀ ਮਨਰੂਪ ਨੇ ਕਿਹਦੇ ਕਰਕੇ ਇਹ ਪੈਸੇ ਦਿੱਤੇ ਆ। ਸਿੱਧੇ ਤੌਰ 'ਤੇ ਹਜੇ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰਾਪਰਟੀ ਡਿਸਪਿਊਟ ਹੈਗਾ, ਜਿਹਦੇ ਕਰਕੇ ਇਹਨਾਂ ਨੇ ਸੁਪਾਰੀ ਦੇ ਕੇ ਇਹਨੂੰ ਗੋਲੀ ਮਰਵਾਈ।
ਸ਼ਰਨ ਸ਼ਰਨ ਦੀ ਸ਼ਰ
ਫਿਰ ਜੀ ਸਰ, ਪ੍ਰੋਫਾਈਲ ਇਹਨਾਂ ਦੀ ਕੀ ਆ?
ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਪ੍ਰੋਫਾਈਲ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਸੌ ਛੱਬੀ ਦਾ ਕੇਸ ਰਜਿਸਟਰ ਹੈਗਾ। ਬਾਕੀਆਂ ਦੇ ਖਿਲਾਫ, ਤਿੰਨਾਂ ਦੇ ਖਿਲਾਫ ਹਜੇ ਤੱਕ ਸਾਡੇ।
ਮਨਰੂਪ ਅਜੇ ਲੱਗ- ਜਿਹੜਾ ਅੰਮ੍ਰਿ ਉਹ ਹੈ ਸ਼ਰਨ ਹੈ ਤੇ ਮਨਰੂਪ ਤੇ ਅੰਮ੍ਰਿਤਪਾਲ ਆਪਸ 'ਚ ਕੀ ਰਿਲੇਟਿਵ ਨੇ?
ਇੱਕੋ ਪਿੰਡ ਦੇ ਰਹਿਣ ਵਾਲੇ ਨੇ, ਇੱਕ ਸੰਗੋਜਲਾ ਪਿੰਡ ਹੈਗਾ ਥਾਣਾ ਢਿਲਵਾਂ 'ਚ, ਇੱਕੋ ਪਿੰਡ ਦੇ ਰਹਿਣ ਵਾਲੇ ਆ, ਵਿਹਲੜ ਨੇ, ਚੌਵੀ ਤੋਂ ਲੈ ਕੇ ਸਤਾਈ ਸਾਲ ਦੀ ਉਮਰ ਹੈ।
ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਮਨਰੂਪ ਦਾ ਬੈਕਗ੍ਰਾਉਂਡ ਕੀ ਹੈ? ਹੈ ਕੁਛ ਸਾਹਮਣੇ ਜਿਹੜਾ ਅਮਰੀਕਾ?
ਮਨਰੂਪ ਦਾ ਹਜੇ ਇਹਨੂੰ ਕਰ ਰਹੇ ਹਾਂ ਤਸਦੀਕ ਅਸੀਂ ਇਨਵੈਸਟੀਗੇਸ਼ਨ ਦੇ
ਠੀਕ ਹੈ।
ਬਰਾਮਦੀ ਸਰ, ਬਰਾਮਦੀ ਜੀ ਹੋਈ?
ਤਹਿਤ। ਇੱਕ ਮੋਟਰਸਾਈਕਲ ਆ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ ਅਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ, ਜਿਹੜਾ ਕਿ ਉੱਥੋਂ ਜਗਰੂਪ ਨੇ ਹੀ ਇਹਨਾਂ ਨੂੰ ਟੈਲੀਫੋਨ 'ਤੇ ਮਨਰੂਪ ਨੇ ਭੇਜਿਆ ਸੀਗਾ।
ਮਨਰੂਪ ਨੇ ਮਨਰੂਪ ਨੇ, ਠੀਕ ਹੈ। ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਲਿਆ?
ਇਹਨਾਂ ਦਾ ਰਿਮਾਂਡ, ਹਾਂਜੀ, ਛੇ ਛੇ ਨੂੰ ਅਰੈਸਟ ਕੀਤੇ ਸੀਗੇ, ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਅਤੇ ਇਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਇਹ ਨਸ਼ੇ ਨੁਸ਼ੇ ਦੇ ਤਾਂ ਆਦੀ ਆ?
Thank you. ਹਾਂ, ਨਸ਼ਾ ਵੀ ਕਰਦਾ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇੱਕ ਖਬਰ ਆਈ ਸੀ ਡੇਢ ਮਹੀਨੇ ਪਹਿਲਾਂ, ਨਡਾਲਾ ਦੇ ਇੱਕ ਆੜਤੀ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਆੜਤੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ ਸੀ। ਉਸਦੇ ਘਰ ਦੇ ਬਾਹਰ ਫਾਇਰਿੰਗ ਦੀ ਜੋ ਘਟਨਾ ਹੋਈ ਸੀ ਉਸ ਦੇ ਵਿੱਚ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਪਡੇਟ ਸਾਹਮਣੇ ਆਈ ਹੈ। ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਕਪੂਰਥਲਾ ਪੁਲਿਸ ਨੇ ਔਰ ਵੱਡਾ ਖੁਲਾਸਾ ਕੀਤਾ ਕਿ ਆੜਤੀ ਨੂੰ ਮਾਰਨ ਦੇ ਹੁਕਮ ਦਰਅਸਲ ਅਮਰੀਕਾ ਤੋਂ ਆਏ ਸੀ। ਨਾ ਸਿਰਫ ਹੁਕਮ ਆਏ ਸੀ, ਬਲਕਿ ਇਹ ਵੀ ਕਿਹਾ ਗਿਆ ਸੀ ਹਥਿਆਰ ਵੀ ਅਵੇਲੇਬਲ ਕਰਾਵਾਂਗੇ, ਪੈਸੇ ਵੀ ਦੇਵਾਂਗੇ, ਪਰ ਆੜਤੀ ਦਾ ਕੰਮ ਖਤਮ ਕਰਨਾ ਚਾਹੀਦਾ ਹੈ। ਕੀ ਇਹ ਪੂਰਾ ਮਾਮਲਾ ਹੈ ਤੇ ਕਿਸਨੇ ਅਮਰੀਕਾ ਤੋਂ ਉਸ ਆੜਤੀ ਨੂੰ ਮਾਰਨ ਦੇ ਹੁਕਮ ਦਿੱਤੇ ਸੀ, ਇਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਦਰਅਸਲ ਕਪੂਰਥਲਾ ਦੇ ਕਸਬਾ ਨਡਾਲਾ ਦੇ ਵਿੱਚ ਡੇਢ ਮਹੀਨੇ ਪਹਿਲਾਂ ਆੜਤੀ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਚਾਰ ਮੁੰਡੇ ਜਾਂ ਚਾਰ ਬਦਮਾਸ਼ ਬਾਈਕ ਤੇ ਸਵਾਰ ਹੋ ਕੇ ਆਏ ਸੀ, ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਔਰ ਫਿਰ ਫਰਾਰ ਹੋ ਗਏ ਸੀ। ਚਾਰ ਮੁਲਜ਼ਮਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਸੋ ਦੱਸ ਦਈਏ, ਪੁਲਿਸ ਨੇ ਇਸ ਪੂਰੀ ਖਬਰ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆੜ੍ਹਤੀ ਨੂੰ ਮਾਰਨ ਦੇ ਲਈ ਇਹਨਾਂ ਬਦਮਾਸ਼ਾਂ ਨੂੰ ਡੇਢ ਲੱਖ ਦੀ ਸੁਪਾਰੀ ਦਿੱਤੀ ਗਈ ਸੀ ਤੇ ਚੁਹੱਤਰ ਹਜ਼ਾਰ ਰੁਪਏ ਇਹਨਾਂ ਬਦਮਾਸ਼ਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਵੀ ਕਰਵਾ ਦਿੱਤੇ ਗਏ ਸੀ। ਚਾਰਾਂ ਨੂੰ ਫੜ ਲਿਆ ਗਿਆ ਹੈ ਤੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਵੀ ਇਹਨਾਂ ਦਾ ਮਿਲਿਆ ਹੈ। ਪਰ ਦੱਸ ਦਈਏ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਬੈਠੇ ਇੱਕ ਵਿਅਕਤੀ ਨੇ ਇਸ ਆੜ੍ਹਤੀ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਦੇ ਤਹਿਤ ਇਹਨਾਂ ਬਦਮਾਸ਼ਾਂ ਨੂੰ ਸੁਪਾਰੀ ਦਿੱਤੀ ਸੀ। ਸੋ ਦੱਸ ਦਈਏ, ਜੋ ਮੁਜਰਮ ਸ਼ਰਨਦੀਪ ਫੜਿਆ ਗਿਆ ਹੈ, ਉਸ ਦੇ ਕੋਲੋਂ ਪੁੱਛਗਿੱਛ ਹੋਈ ਹੈ। ਉਸਨੇ ਕਿਹਾ ਹੈ ਕਿ ਉਸਦੀ ਭੂਆ ਦਾ ਮੁੰਡਾ ਸੀ ਅੰਮ੍ਰਿਤਪਾਲ, ਜਿਸਨੇ ਕਿ ਉਸਦੀ ਗੱਲ ਅਮਰੀਕਾ ਦੇ ਵਿੱਚ ਰਹਿੰਦੇ ਮਨਰੂਪ ਸਿੰਘ ਦੇ ਨਾਲ ਕਰਵਾਈ ਸੀ। WhatsApp ਕਾਲ ਦੇ ਜ਼ਰੀਏ ਸਾਰੀ ਗੱਲ ਹੋਈ ਔਰ ਮਨਰੂਪ ਨੇ ਹੀ ਅੱਗੇ ਇਹ ਮੈਸੇਜ ਪਾਸ ਕੀਤਾ ਸੀ ਲਖਵਿੰਦਰ ਨੂੰ ਕਿ ਆੜ੍ਹਤੀ ਨੂੰ ਮਾਰਨਾ ਹੈ, ਇਸ ਦੇ ਬਦਲੇ ਡੇਢ ਲੱਖ ਰੁਪਈਆ ਵੀ ਦਿੱਤਾ ਜਾਵੇਗਾ ਤੇ ਜੋ ਵੀ ਵੈਪਨ ਜਾਂ ਹਥਿਆਰ ਚਾਹੀਦੇ ਹੈ ਉਹ ਵੀ ਮੁਹੱਈਆ ਕਰਵਾਏ ਜਾਣਗੇ। ਸੋ ਕੁਝ ਦਿਨ ਬਾਅਦ ਮਨਰੂਪ ਨੇ, ਜੋ ਕਿ ਅਮਰੀਕਾ ਦੇ ਵਿੱਚ ਬੈਠਾ, ਉਸਨੇ ਚੁਹੱਤਰ ਹਜ਼ਾਰ ਰੁਪਈਆ ਅੰਮ੍ਰਿਤਪਾਲ ਸਿੰਘ ਦੇ ਅਕਾਊਂਟ ਦੇ ਵਿੱਚ ਵੀ ਪਾ ਦਿੱਤੇ ਸੀ ਔਰ ਇਹ ਕਿਹਾ ਸੀ ਕਿ ਸਾਰੇ ਆਪਸ ਦੇ ਵਿੱਚ ਵੰਡ ਲਿਓ। ਸੋ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਦੋ ਨੂੰ ਦੋ ਦਿਨ ਦਾ ਰਿਮਾਂਡ।